ਲਓ ਜੀ, ਹੋ ਗਈ ਦਿਨ ਦੀ ਸ਼ੁਰੂਆਤ ਤੇ ਆ ਜੁਗਨੀ ਦੇ ਵੀ ਪਹਿਲਾਂ ਤਾਂ ਕਾਲੂ ਦੇ ਆ, ਇਹਦੇ ਲੱਤ 'ਚ ਰੇਸ਼ਾ ਪਿਆ ਹੋਇਆ, ਇਹਦੇ ਵੀ ਲਾਉਣਾ, ਠੀਕ ਹੈ ਜੀ। ਫਿਰ ਆ ਗਈ ਜੁਗਨੀ, ਜੁਗਨੀ ਦੇ ਆਪਰੇਸ਼ਨ ਵਾਲੀ ਜਗ੍ਹਾ ਤੇ ਬਈ ਰੇਸ਼ਾ ਪੈ ਰਿਹਾ, ਉਹ ਕੁਛ ਤਾਂ ਬੱਦਲਵਾਈ ਦਾ ਕਰਕੇ ਆ, ਤੁਹਾਨੂੰ ਪਤਾ। ਉਹ ਦੇਖੋ ਜੀ ਸਾਹਮਣੇ ਬੱਦਲਵਾਈ ਆ। ਤੇ ਉਸ ਤੋਂ ਬਾਅਦ ਆ ਗਿਆ ਚੂਹਾ। ਚੂਹਾ ਐ ਸਮਝ ਲਓ ਸਵੇਰੇ ਹੀ ਬੈਗ ਖੁੱਲ ਜਾਂਦਾ ਡਾਕਟਰ ਦਾ, ਠੀਕ ਹੈ। ਸਵੇਰੇ ਡਾਕਟਰ ਆਉਣ ਲੱਗ ਜਾਂਦਾ। ਦੇਖ ਲਓ ਤੁਸੀਂ ਵੀ ਲਾ ਰਹੇ ਆ ਟੀਕੇ। ਆਹ ਚੂਹਾ ਬਿਮਾਰ ਹੋਇਆ ਪਿਆ, ਇਹਦੇ ਉਲਟੀਆਂ ਕਰੀ ਜਾਂਦਾ, ਇਹਦੇ ਲੱਗੀ ਜਾਂਦੇ ਟੀਕੇ। ਬਸ ਐ ਸਮਝ ਲਓ ਵੀ ਸਵੇਰੇ ਰੋਟੀ ਪਾਣੀ ਬਾਅਦ ਚ, ਪਹਿਲਾਂ ਡਾਕਟਰ ਨੂੰ ਬੁਲਾ ਕੇ ਟੀਕੇ ਟੱਲੇ ਇਹਨਾਂ ਦੇ ਜੋ ਵੀ ਹੁੰਦਾ ਟ੍ਰੀਟਮੈਂਟ। ਆਹ ਲੈ ਡੋਲਤੀ ਨਾ ਲੱਸੀ ਸਾਰੀ ਇਹਨਾਂ ਨੇ, ਸਾਰੀ ਲੱਸੀ ਡੋਲਤੀ ਬਈ। ਕੀ ਆ ਕਾਲੂ, ਕੀ ਆ ਕਾਲੂ? ਯਾਰ ਤੁਸੀਂ ਸਾਰੇ ਬੱਚੇ ਭਜਾਤੇ ਇਹਨਾਂ ਨੇ ਬਈ, ਇੱਕ ਵੀ ਬੱਚਾ ਨਹੀਂ ਇੱਥੇ ਰਹਿਣ ਦਿੰਦੇ ਗੇ, ਸਾਰੇ ਬੱਚੇ ਭਜਾ ਦਿੰਦੇ ਆ। ਮਸਾਂ ਵਿਚਾਰਿਆਂ ਨੂੰ ਫੀਡ ਫੂਡ ਪਾਈ ਦੀ ਆ, ਉਹ ਵੀ ਬਿਮਾਰ ਆ, ਪਰ ਉਹਨਾਂ ਨੂੰ ਖੜਨ ਨਹੀਂ ਦਿੰਦੇ ਇੱਥੇ।
ਜੁਗਨੀ ਦੇ ਬਈ ਰੇਸ਼ਾ ਪੈ ਜਾਂਦਾ, ਠੀਕ ਹੋ ਜਾਂਦਾ, ਪਸ ਪੈ ਜਾਂਦੀ, ਠੀਕ ਹੋ ਜਾਂਦਾ। ਕਹਿਣੇ ਦਾ ਐ ਸਮਝ ਲਓ ਵੀ ਅੰਤ ਹੀ ਲੈ ਲਿਆ ਮੇਰਾ ਤਾਂ। ਰੋਜ਼ ਮੈਂ ਟੀਕੇ ਲਵਾ ਲਵਾ ਕੇ ਹਾਰ ਹੋ ਗਿਆ ਜੇ। ਪਹਿਲਾਂ ਬੋਤਲਾਂ ਹਫਤਾ ਲੱਗੀ ਗਈਆਂ, ਹੁਣ ਟੀਕੇ ਰੋਜ਼ ਰੋਜ਼ਾਨਾ ਟੀਕੇ ਲਾਉਣੇ ਆ। ਤੇ ਫੇਰ ਪੈ ਜਾਂਦੀ ਪਸ, ਮੰਨ ਲਓ ਹਫਤਾ ਦਸ ਦਿਨ ਠੀਕ ਰਹਿੰਦੀ ਹੈ। ਜਦੋਂ ਆਪਾਂ ਉੱਥੋਂ ਲੈ ਕੇ ਆਏ ਸੀ ਆਪਰੇਸ਼ਨ ਕਰਾ ਕੇ ਇਹਦਾ, ਬਸ ਬਸ
ਬਸ ਬਸ ਬਸ।
ਤੇ ਹੁਣ ਦੇਖਦੇ ਆ, ਪਰ ਹੁਣ ਡਾਕਟਰ ਓਨਾ ਚਿਰ ਖਹਿੜਾ ਨਹੀਂ ਛੱਡਣਾ ਗਾ।
ਨਹੀਂ ਨਹੀਂ,
ਜਿੰਨਾ ਚਿਰ ਜਮਾ ਪਤਾ ਜ਼ਖਮ ਜਮਾ ਹੀ ਨਹੀਂ ਨਾ ਸੁੱਕਦੇ।
ਆ ਪਹਿਲਾਂ ਵਿੱਚ ਆਪਾਂ ਉਹ ਨਾ
ਪਹਿਲਾਂ ਵੇਚਦੀ ਆਪਾਂ ਥੋੜਾ ਉਹ ਕਰ ਗਏ
ਜੇ ਮਾੜਾ ਸੈੱਟ ਹੋਣ ਲੱਗਦੀ ਆਪਾਂ ਛੱਡਿਆ।
ਹਾਂ, ਉਦੋਂ ਆਪਾਂ ਨੂੰ ਐ ਹੁੰਦਾ ਵੀ ਚੱਲ ਹੋ ਗਈ ਠੀਕ ਹੁਣ ਤਾਂ, ਚਲੋ ਕੋਈ ਨਹੀਂ, ਹੁਣ ਆਪਾਂ ਖਹਿੜਾ ਨਹੀਂ ਛੱਡਦੇ। ਤੇ ਆ ਕਾਲੂ ਆ, ਕਾਲੂ ਬੱਚਾ, ਇਹ ਕਿਰਨ ਭੈਣ ਦਾ ਜੀ, ਕਿਰਨ ਭੈਣ ਤੋਂ ਲਿਆਂਦਾ ਤੇ ਭੈਣ ਦੀ ਅਮਾਨਤ ਆ ਆਪਣੇ ਕੋਲ ਇਹ। ਪਰ ਇਹ ਤਗੜਾ ਬੜਾ, ਸਵੇਰੇ ਅੱਜ ਮੈਨੂੰ ਮਾਰਿਆ ਚੜਾਕੇ ਨੇ ਭਰਾਵਾ, ਮੇਰੀ ਲੋਟਰੀ ਲਵਾਤੀ ਇੱਥੇ। ਮੈਂ ਫੜੀ ਖੜਾ ਨੇ ਮਾਰਿਆ ਜ਼ੋਰ ਤੇ ਮੈਂ ਕਿਹਾ ਤੂੰ ਮੂੰਹ ਦੂਜੇ ਪਾਸੇ ਕਰਾ ਤਾ ਇਹਨੇ, ਜ਼ੋਰ ਬਹੁਤ ਹੈ। ਇੱਕ ਨਾ ਯਾਰ ਮੰਨ ਕੇ ਚੱਲ ਵੀ ਖਾਣੋਂ ਪੀਣੋਂ ਸਾਰੇ ਸਾਰੇ ਹੀ ਹਟ ਗਏ, ਸਾਰੇ ਹੀ ਬਹੁਤ ਘੱਟ ਰੋਟੀ ਪਾਣੀ ਖਾਂਦੇ ਆ।
ਅੱਛਾ।
ਵੀ ਪਤਾ ਨਹੀਂ ਕੀ ਗੱਲ ਆ, ਸਾਰੇ ਐ ਨਹੀਂ ਵੀ ਇੱਕ ਅੱਧਾ ਕੋਈ, ਸਾਰਿਆਂ ਨੂੰ ਤੇ ਪਤਾ ਨਹੀਂ ਕੀ ਪ੍ਰੋਬਲਮ ਆ ਵੀ ਰੋਟੀ ਰੂਟੀ ਘੱਟ ਖਾਂਦੇ, ਜਾਂ ਕਿ ਦੁੱਧ ਦੁੱਧ ਜ਼ਿਆਦਾ ਦੁੱਧ ਦੀ ਝਾਕ ਕਰਦੇ ਆ ਇਹ। ਦੁੱਧ ਮੈਂ ਪਾਉਂਦਾ ਨਹੀਂ, ਠੀਕ ਹੈ।
ਲੋੜ ਨਹੀਂ। ਅੱਛਾ।
ਆਂਡਾ ਦੇ ਦੇਣਾ ਤੇ ਲੱਸੀ, ਬਸ ਬਸ।
ਲੱਸੀ ਸਹੀ ਬਾਈ।
ਲੱਸੀ ਲੱਸੀ ਮੰਨ ਲਾ ਪੀ ਲਈ ਇਹਨਾਂ ਨੇ, ਨਾ ਫੀਡ ਖਾਂਦੇ ਆ, ਨਾ ਰੋਟੀ ਖਾਂਦੇ, ਰੋਟੀ ਉਵੇਂ ਹੀ ਪੀ ਲੈਂਦੇ। ਬਸ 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 ਬਸ। ਆ ਚੂਹਾ ਵਿਚਾਰਾ ਬਿਮਾਰ ਹੋਇਆ ਪਿਆ, ਮੈਨੂੰ ਚੂਹੇ ਦੀ ਬੜੀ ਟੈਨਸ਼ਨ ਆ ਯਾਰ। ਮੈਨੂੰ ਮੰਨ ਲਓ ਖੇਡਦਾ ਮੈਨੂੰ ਸੋਹਣਾ ਬਹੁਤ ਲੱਗਦਾ ਇਹ ਜੋ ਖੇਡਦਾ ਨਾ। ਬਸ ਬਸ ਕਾਲੂ ਬਸ। ਤੇ ਮੈਨੂੰ ਐ ਵੀ ਇਹਨੂੰ ਉਦੋਂ ਬਾਅਦ ਉਲਟੀ ਨਹੀਂ ਕੀਤੀ ਗੀ, ਪਰ ਐ ਸੁਸਤ ਜਿਹਾ ਹੀ ਪਿਆ।
ਨਾ ਕੀਤੀ ਉਸ ਤੋਂ ਬਾਅਦ ਇਹਨੇ। ਸੁਸਤ ਤਾਂ ਫਿਰ ਆਇਆ ਨਾ।
ਦਿੱਕਤ ਹੈ। ਇਹਨਾਂ ਨੇ ਕੁਛ ਨਹੀਂ ਆਪਣੇ ਤੋਂ, ਜਿਵੇਂ ਹੁਣ ਮੈਨੂੰ ਤਕਲੀਫ ਆ ਹਨਾ, ਤੇ ਮੈਂ ਤਾਂ ਕਿਸੇ ਭੈਣ ਭਰਾ ਨੂੰ ਕਹਿ ਦੂੰਗਾ ਵੀ ਬਾਈ ਮੈਨੂੰ ਤਕਲੀਫ ਆ ਯਾਰ, ਮੇਰਾ ਕੋਈ ਇਲਾਜ ਕਰਵਾਓ। ਇਹਨਾਂ ਨੇ ਕੁਛ ਨਹੀਂ ਕਹਿਣਾ ਗਾ। ਲੈ ਬਈ ਸਵੇਰ ਦੇ ਲੱਗੇ ਅੱਜ ਤਾਂ ਸਾਡਾ ਚੂਹੇ ਨੇ ਚਲੋ ਵੀ ਬਸ ਬਸ ਬੱਚੇ ਬਸ ਬਸ ਬੇਟਾ ਬਸ ਬਸ ਪੁੱਤਰ ਬਸ ਬਸ ਮੇਰਾ ਸ਼ੇਰ ਬਸ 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 ਪੁੱਤ। ਇਹਦੀ ਲੈ ਬੇਜ਼ਬਾਨ ਦੀ ਕਿਸੇ ਨੇ ਪੂਛ ਹੀ ਵੱਢਤੀ ਯਾਰ ਲੋਕਾਂ ਦਾ, ਦੱਸੋ ਉਹ ਹੋਣਾ ਕੀ ਹੈ ਵੀ ਪੂਛ ਪਤਾ ਨਹੀਂ ਤਾਂ ਕੀ ਚੱਕਰ ਆ, ਪੂਛ ਬਾਹਰ ਜੇ ਨਿਕਲ ਆਉਂਦੀ ਥੋੜੀ ਜਿਹੀ, ਠੀਕ ਆ, ਜਦੋਂ ਨੂੰ ਜ਼ਖਮ ਆਰਾਮ ਆਉਂਦਾ ਉਦੋਂ ਨੂੰ ਫੇਰ ਮਸਾਂ ਜ਼ਖਮ ਠੀਕ ਕਰਦੇ ਆ।
ਕਰਿਓ ਦੂਜਾ ਪਾਸਾ। ਲੱਤ ਵੀ ਫੜ ਲਓ ਮਰੀ ਤੱਕ।
ਤੇ ਸੇਵਾ ਜ਼ਰੂਰ ਕਰਿਆ ਕਰੋ। ਤੇ ਬਾਕੀ ਆਪਾਂ ਜਿਵੇਂ ਕਿ ਮੈਂ ਤੁਹਾਨੂੰ ਦੱਸ ਹੀ ਦਿੰਦਾ ਹੁੰਦਾ ਵੀ ਆਪਾਂ ਜਗ੍ਹਾ ਲਈ ਆ ਸ਼ੈਲਟਰ ਬਣਾਉਣ ਵਾਸਤੇ ਇਹਨਾਂ ਦੇ, ਤੇ ਪੈਸੇ ਵੀ ਭਰਨੇ ਆ, ਤੇ ਸਾਰੇ ਜਣੇ ਭੈਣ ਭਰਾ ਤਿਲ ਫੁੱਲ ਆਪਦਾ ਯੋਗਦਾਨ ਜ਼ਰੂਰ ਪਾਇਆ ਕਰੋ। ਤੇ ਇਹਦੀ ਬੱਚੇ ਦੀ ਆਪਾਂ ਅਪਡੇਟ ਦਿੰਦੇ ਆ। ਤੇ ਚਿੱਟੇ ਬੱਚੇ ਦੀ ਬਈ ਬਸ ਚਿੱਟੇ ਬੱਚੇ ਦੀ ਵੀ ਮੌਤ ਹੋ ਗਈ ਕਿਉਂਕਿ ਹਾਲਾਤ ਬਹੁਤ ਮਾੜੇ ਸੀਗੇ। ਹੁਣ ਆ ਅਸੀਂ ਆ ਬੱਚਾ ਆ ਹਨਾ, ਚਲੋ ਮਰਨਾ ਤਾਂ ਜਿਉਣਾ ਤਾਂ ਉਹ ਤਾਂ ਹੈਗਾ ਮਾਲਕ ਦੇ ਹੱਥ, ਉਹ ਆਪਣੇ ਹੱਥ ਵੱਸ ਨਹੀਂ ਹੈਗਾ, ਪਰ ਆਪਾਂ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ, ਆਪਦੇ ਨੂੰ ਆਪਦਾ ਜ਼ੋਰ ਲਾ ਸਕਦੇ ਹਾਂ। ਇਹ ਲੋਕ ਕੀ ਕਰਦੇ ਵੀ ਜਦੋਂ ਕੋਈ ਬੱਚਾ ਪਹਿਲਾਂ ਤਾਂ ਰੱਖ ਲਿਆ ਚਾਅ ਨਾਲ ਸ਼ੌਂਕ ਨਾਲ, ਤੇ ਜਦੋਂ ਥੋੜਾ ਜਿਹਾ ਪਤਾ ਲੱਗਿਆ ਵੀ ਬਿਮਾਰ ਹੋ ਗਿਆ ਤਾਂ ਇਹਦਾ ਕੋਈ ਖਾਂਦਾ ਨਹੀਂ ਜਾਂ ਕੋਈ ਜ਼ਖਮ ਹੋ ਗਿਆ, ਫਿਰ ਬਈ ਛੱਡ ਆਉਂਦੇ ਜਾ ਕੇ। ਬਹੁਤ ਮਾੜੀ ਗੱਲ ਆ, ਫਿੱਟੇ ਮੂੰਹ ਕਹਿਣਾ ਮੈਂ ਇਹੋ ਜਿਹੇ ਲੋਕਾਂ ਦੀ। ਜੇ ਆਪਣੀ ਔਕਾਤ ਨਹੀਂ ਹੁੰਦੀ ਨਾ ਹਨਾ ਇਹਨਾਂ ਨੂੰ ਰੋਟੀ ਦੀ ਬੁਰਕੀ ਪਾਉਣ ਦੀ ਜਾਂ ਕੋਈ ਹਜ਼ਾਰ ਪੰਜ ਸੌ ਰੁਪਏ ਦਾ ਇਲਾਜ ਕਰਵਾਉਣ ਦੀ, ਫਿਰ ਆਪਾਂ ਨੂੰ ਰੱਖਣ ਦਾ ਕੋਈ ਹੱਕ ਨਹੀਂ ਬਈ, ਆਪਾਂ ਨੂੰ ਨਹੀਂ ਰੱਖਣੇ ਚਾਹੀਦੇ ਇਹ। ਐਵੇਂ ਕਾਹਦੇ ਵਾਸਤੇ ਸਰਾਪ ਲੈਣਾ, ਕਿਉਂ ਪਾਪ ਲੈਣਾ ਆਪਦੇ ਸਿਰ ਚੜਾਉਣਾ। ਤੇ।